ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੱਥ ਜੋੜ ਕੇ ਕਰਾਂ ਅਰਦਾਸ, ਸੁਣੀ ਮੇਰੀ ਬਾਜਾਂ ਵਾਲਿਆ। ਹੱਥ ਜੋੜ ਕੇ ਕਰਾਂ ਅਰਦਾਸ, ਸੁਣੀ ਮੇਰੀ ਬਾਜਾਂ ਵਾਲਿਆ।
ਹੱਥ ਜੋੜ ਕੇ ਕਰਾਂ ਅਰਦਾਸ, ਸੁਣੀ ਮੇਰੀ ਬਾਜਾਂ ਵਾਲਿਆ। ਹੱਥ ਜੋੜ ਕੇ ਕਰਾਂ ਅਰਦਾਸ, ਸੁਣੀ ਮੇਰੀ ਬਾਜਾਂ ਵਾਲਿਆ।
ਹੱਥ ਜੋੜ ਕੇ ਕਰਾਂ ਅਰਦਾਸ, ਸੁਣੀ ਮੇਰੀ ਬਾਜਾਂ ਵਾਲਿਆ। ਹੱਥ ਜੋੜ ਕੇ ਕਰਾਂ ਅਰਦਾਸ, ਸੁਣੀ ਮੇਰੀ ਬਾਜਾਂ ਵਾਲਿਆ।
ਹੱਥ ਜੋੜ ਕੇ ਕਰਾਂ ਅਰਦਾਸ, ਸੁਣੀ ਮੇਰੀ ਬਾਜਾਂ ਵਾਲਿਆ। ਹੱਥ ਜੋੜ ਕੇ ਕਰਾਂ ਅਰਦਾਸ, ਸੁਣੀ ਮੇਰੀ ਬਾਜਾਂ ਵਾਲਿਆ।
ਮੇਰੀ ਟੁੱਟਦੀ ਪਈ ਹੈ ਆਸ, ਸੁਣੀ ਮੇਰੀ ਬਾਜਾਂ ਵਾਲਿਆ। ਮੇਰੀ ਟੁੱਟਦੀ ਪਈ ਹੈ ਆਸ, ਸੁਣੀ ਮੇਰੀ ਬਾਜਾਂ ਵਾਲਿਆ।
ਮੇਰੀ ਟੁੱਟਦੀ ਪਈ ਹੈ ਆਸ, ਸੁਣੀ ਮੇਰੀ ਬਾਜਾਂ ਵਾਲਿਆ। ਮੇਰੀ ਟੁੱਟਦੀ ਪਈ ਹੈ ਆਸ, ਸੁਣੀ ਮੇਰੀ ਬਾਜਾਂ ਵਾਲਿਆ।
ਮੇਰੀ ਟੁੱਟਦੀ ਪਈ ਹੈ ਆਸ, ਸੁਣੀ ਮੇਰੀ ਬਾਜਾਂ ਵਾਲਿਆ। ਮੇਰੀ ਟੁੱਟਦੀ ਪਈ ਹੈ ਆਸ, ਸੁਣੀ ਮੇਰੀ ਬਾਜਾਂ ਵਾਲਿਆ।
ਮੇਰੀ ਟੁੱਟਦੀ ਪਈ ਹੈ ਆਸ, ਸੁਣੀ ਮੇਰੀ ਬਾਜਾਂ ਵਾਲਿਆ। ਮੇਰੀ ਟੁੱਟਦੀ ਪਈ ਹੈ ਆਸ, ਸੁਣੀ ਮੇਰੀ ਬਾਜਾਂ ਵਾਲਿਆ।
ਚਾਰ ਪੁੱਤਰ ਨੂੰ ਤੋਰ ਕੇ ਆਇਆ, ਚਾਰ ਪੁੱਤਰ ਨੂੰ ਤੋਰ ਕੇ ਆਇਆ।
ਚਾਰ ਪੁੱਤਰ ਨੂੰ ਤੋਰ ਕੇ ਆਇਆ, ਚਾਰ ਪੁੱਤਰ ਨੂੰ ਤੋਰ ਕੇ ਆਇਆ।
ਚਾਰ ਪੁੱਤਰ ਨੂੰ ਤੋਰ ਕੇ ਆਇਆ, ਚਾਰ ਪੁੱਤਰ ਨੂੰ ਤੋਰ ਕੇ ਆਇਆ।
ਚਾਰ ਪੁੱਤਰ ਨੂੰ ਤੋਰ ਕੇ ਆਇਆ, ਚਾਰ ਪੁੱਤਰ ਨੂੰ ਤੋਰ ਕੇ ਆਇਆ।
ਗਮੀ ਚ ਨਹੀਂ ਤੂੰ ਨਵੀਂ ਵਿੱਚ ਆਖਿਆ, ਗਮੀ ਚ ਨਹੀਂ ਤੂੰ ਨਵੀਂ ਵਿੱਚ ਆਖਿਆ।
ਗਮੀ ਚ ਨਹੀਂ ਤੂੰ ਨਵੀਂ ਵਿੱਚ ਆਖਿਆ, ਗਮੀ ਚ ਨਹੀਂ ਤੂੰ ਨਵੀਂ ਵਿੱਚ ਆਖਿਆ।
ਪੁੱਤ ਜੀਵਤ ਨੇ।
ਹਜ਼ਾਰ, ਸੁਣੀ ਮੇਰੀ ਬਾਜਾਂ ਵਾਲਿਆ। ਹੱਥ ਜੋੜ ਕੇ ਕਰਾਂ ਅਰਦਾਸ, ਸੁਣੀ ਮੇਰੀ ਬਾਜਾਂ ਵਾਲਿਆ।
ਹੱਥ ਜੋੜ ਕੇ ਕਰਾਂ ਅਰਦਾਸ, ਸੁਣੀ ਮੇਰੀ ਬਾਜਾਂ ਵਾਲਿਆ। ਹੱਥ ਜੋੜ ਕੇ ਕਰਾਂ ਅਰਦਾਸ, ਸੁਣੀ ਮੇਰੀ ਬਾਜਾਂ ਵਾਲਿਆ।
ਹੱਥ ਜੋੜ ਕੇ ਕਰਾਂ ਅਰਦਾਸ, ਸੁਣੀ ਮੇਰੀ ਬਾਜਾਂ ਵਾਲਿਆ। ਹੱਥ ਜੋੜ ਕੇ ਕਰਾਂ ਅਰਦਾਸ, ਸੁਣੀ ਮੇਰੀ ਬਾਜਾਂ ਵਾਲਿਆ।
ਹੱਥ ਜੋੜ ਕੇ ਕਰਾਂ ਅਰਦਾਸ, ਸੁਣੀ ਮੇਰੀ ਬਾਜਾਂ ਵਾਲਿਆ। ਹੱਥ ਜੋੜ ਕੇ ਕਰਾਂ ਅਰਦਾਸ, ਸੁਣੀ ਮੇਰੀ ਬਾਜਾਂ ਵਾਲਿਆ।
ਸਰਸਾ ਕੰਢੇ ਵਿਛੋੜਾ ਜਦੋਂ ਪੈ ਗਿਆ, ਸਰਸਾ ਕੰਢੇ ਵਿਛੋੜਾ ਜਦੋਂ ਪੈ ਗਿਆ।
ਸਰਸਾ ਕੰਢੇ ਵਿਛੋੜਾ ਜਦੋਂ ਪੈ ਗਿਆ, ਸਰਸਾ ਕੰਢੇ ਵਿਛੋੜਾ ਜਦੋਂ ਪੈ ਗਿਆ।
ਸਰਸਾ ਕੰਢੇ ਵਿਛੋੜਾ ਜਦੋਂ ਪੈ ਗਿਆ, ਸਰਸਾ ਕੰਢੇ ਵਿਛੋੜਾ ਜਦੋਂ ਪੈ ਗਿਆ।
ਸਰਸਾ ਕੰਢੇ ਵਿਛੋੜਾ ਜਦੋਂ ਪੈ ਗਿਆ, ਸਰਸਾ ਕੰਢੇ ਵਿਛੋੜਾ ਜਦੋਂ ਪੈ ਗਿਆ।
ਪੂਰੀ ਕਾਇਨਾਤ ਦਾ ਦਿਲ ਉਦੋਂ ਬਹਿ ਗਿਆ, ਪੂਰੀ ਕਾਇਨਾਤ ਦਾ ਦਿਲ ਉਦੋਂ ਬਹਿ ਗਿਆ।
ਪੂਰੀ ਕਾਇਨਾਤ ਦਾ ਦਿਲ ਉਦੋਂ ਬਹਿ ਗਿਆ, ਪੂਰੀ ਕਾਇਨਾਤ ਦਾ ਦਿਲ ਉਦੋਂ ਬਹਿ ਗਿਆ।
ਧੰਨ ਧੰਨ ਗੁਜਰੀ ਦਾ ਲਾਲ, ਸੁਣੀ ਮੇਰੀ ਬਾਜਾਂ ਵਾਲਿਆ। ਹੱਥ ਜੋੜ ਕੇ ਕਰਾਂ ਅਰਦਾਸ, ਸੁਣੀ ਮੇਰੀ ਬਾਜਾਂ ਵਾਲਿਆ।
ਹੱਥ ਜੋੜ ਕੇ ਕਰਾਂ ਅਰਦਾਸ, ਸੁਣੀ ਮੇਰੀ ਬਾਜਾਂ ਵਾਲਿਆ। ਹੱਥ ਜੋੜ ਕੇ ਕਰਾਂ ਅਰਦਾਸ, ਸੁਣੀ ਮੇਰੀ ਬਾਜਾਂ ਵਾਲਿਆ।
ਮੇਰੀ ਟੁੱਟਦੀ ਪਈ ਏ ਆਸ, ਸੁਣੀ ਮੇਰੀ ਬਾਜਾਂ ਵਾਲਿਆ। ਮੇਰੀ ਟੁੱਟਦੀ ਪਈ ਏ ਆਸ, ਸੁਣੀ ਮੇਰੀ ਬਾਜਾਂ ਵਾਲਿਆ।
ਮੇਰੀ ਟੁੱਟਦੀ ਪਈ ਹੈ ਆਸ, ਸੁਣੀ ਮੇਰੀ ਬਾਜਾਂ ਵਾਲਿਆ। ਮੇਰੀ ਟੁੱਟਦੀ ਪਈ ਹੈ ਆਸ, ਸੁਣੀ ਮੇਰੀ ਬਾਜਾਂ ਵਾਲਿਆ।
ਮਾਛੀ ਵਾਲੇ ਜੰਗਲਾਂ 'ਚ ਬਹਿ ਗਿਆ, ਮਾਛੀ ਵਾਲੇ ਜੰਗਲਾਂ 'ਚ ਬਹਿ ਗਿਆ।
ਮਾਛੀ ਵਾਲੇ ਜੰਗਲਾਂ 'ਚ ਬਹਿ ਗਿਆ, ਮਾਛੀ ਵਾਲੇ ਜੰਗਲਾਂ 'ਚ ਬਹਿ ਗਿਆ।
ਮਾਛੀ ਵਾਲੇ ਜੰਗਲਾਂ 'ਚ ਬਹਿ ਗਿਆ, ਮਾਛੀ ਵਾਲੇ ਜੰਗਲਾਂ 'ਚ ਬਹਿ ਗਿਆ।
ਮਾਛੀ ਵਾਲੇ ਜੰਗਲਾਂ 'ਚ ਬਹਿ ਗਿਆ, ਮਾਛੀ ਵਾਲੇ ਜੰਗਲਾਂ 'ਚ ਬਹਿ ਗਿਆ।
ਭਾਣਾ ਮਿੱਠਾ ਲੱਗਦਾ ਮੂੰਹੋਂ ਗੱਲ ਕਹਿ ਗਿਆ, ਭਾਣਾ ਮਿੱਠਾ ਲੱਗਦਾ ਮੂੰਹੋਂ ਗੱਲ ਕਹਿ ਗਿਆ।
ਭਾਣਾ ਮਿੱਠਾ ਲੱਗਦਾ ਮੂੰਹੋਂ ਗੱਲ ਕਹਿ ਗਿਆ, ਭਾਣਾ ਮਿੱਠਾ ਲੱਗਦਾ ਮੂੰਹੋਂ ਗੱਲ ਕਹਿ ਗਿਆ।
ਧੰਨ ਜਿਗਰਾ ਏ ਤੇਰਾ ਸ਼ਹਿਨਸ਼ਾਹ, ਸੁਣੀ ਮੇਰੀ ਬਾਜਾਂ ਵਾਲਿਆ। ਹੱਥ ਜੋੜ ਕੇ ਕਰਾਂ ਅਰਦਾਸ, ਸੁਣੀ ਮੇਰੀ ਬਾਜਾਂ ਵਾਲਿਆ।
ਹੱਥ ਜੋੜ ਕੇ ਕਰਾਂ ਅਰਦਾਸ, ਸੁਣੀ ਮੇਰੀ ਬਾਜਾਂ ਵਾਲਿਆ। ਹੱਥ ਜੋੜ ਕੇ ਕਰਾਂ ਅਰਦਾਸ, ਸੁਣੀ ਮੇਰੀ ਬਾਜਾਂ ਵਾਲਿਆ।
ਹੱਥ ਜੋੜ ਕੇ ਕਰਾਂ ਅਰਦਾਸ, ਸੁਣੀ ਮੇਰੀ ਬਾਜਾਂ ਵਾਲਿਆ। ਹੱਥ ਜੋੜ ਕੇ ਕਰਾਂ ਅਰਦਾਸ, ਸੁਣੀ ਮੇਰੀ ਬਾਜਾਂ ਵਾਲਿਆ।
ਹੱਥ ਜੋੜ ਕੇ ਕਰਾਂ ਅਰਦਾਸ, ਸੁਣੀ ਮੇਰੀ ਬਾਜਾਂ ਵਾਲਿਆ। ਹੱਥ ਜੋੜ ਕੇ ਕਰਾਂ ਅਰਦਾਸ, ਸੁਣੀ ਮੇਰੀ ਬਾਜਾਂ ਵਾਲਿਆ।
ਮੇਰਾ ਤੇਰੇ ਬਾਝ ਨਹੀਂਓ ਕੋਈ, ਮੇਰਾ ਤੇਰੇ ਬਾਝ ਨਹੀਂਓ ਕੋਈ।
ਮੇਰਾ ਤੇਰੇ ਬਾਝ ਨਹੀਂਓ ਕੋਈ, ਮੇਰਾ ਤੇਰੇ ਬਾਝ ਨਹੀਂਓ ਕੋਈ।
ਮੇਰਾ ਤੇਰੇ ਬਾਝ ਨਹੀਂਓ ਕੋਈ, ਮੇਰਾ ਤੇਰੇ ਬਾਝ ਨਹੀਂਓ ਕੋਈ।
ਮੇਰਾ ਤੇਰੇ ਬਾਝ ਨਹੀਂਓ ਕੋਈ, ਮੇਰਾ ਤੇਰੇ ਬਾਝ ਨਹੀਂਓ ਕੋਈ।
ਕਿਸੇ ਵੀ ਥਾਂ ਤੇ ਮਿਲਦੀ ਨੀ ਢੋਈ, ਕਿਸੇ ਵੀ ਥਾਂ ਤੇ ਮਿਲਦੀ ਨਾ ਢੋਈ।
ਕਿਸੇ ਵੀ ਥਾਂ ਤੇ ਨਾ ਮਿਲਦੀ ਢੋਈ, ਕਿਸੇ ਵੀ ਥਾਂ ਤੇ ਮਿਲਦੀ ਨਾ ਢੋਈ।
ਮੈਂ ਬਣਨਾ ਤੇਰਾ ਦਾਸ, ਸੁਣੀ ਮੇਰੀ ਬਾਜਾਂ ਵਾਲਿਆ। ਹੱਥ ਜੋੜ ਕੇ ਕਰਾਂ ਅਰਦਾਸ, ਸੁਣੀ ਮੇਰੀ ਬਾਜਾਂ ਵਾਲਿਆ।
ਹੱਥ ਜੋੜ ਕੇ ਕਰਾਂ ਅਰਦਾਸ, ਸੁਣੀ ਮੇਰੀ ਬਾਜਾਂ ਵਾਲਿਆ। ਹੱਥ ਜੋੜ ਕੇ ਕਰਾਂ ਅਰਦਾਸ, ਸੁਣੀ ਮੇਰੀ ਬਾਜਾਂ ਵਾਲਿਆ।
ਹੱਥ ਜੋੜ ਕੇ ਕਰਾਂ ਅਰਦਾਸ, ਸੁਣੀ ਮੇਰੀ ਬਾਜਾਂ ਵਾਲਿਆ। ਹੱਥ ਜੋੜ ਕੇ ਕਰਾਂ ਅਰਦਾਸ, ਸੁਣੀ ਮੇਰੀ ਬਾਜਾਂ ਵਾਲਿਆ।
ਹੱਥ ਜੋੜ ਕੇ ਕਰਾਂ ਅਰਦਾਸ, ਸੁਣੀ ਮੇਰੀ ਬਾਜਾਂ ਵਾਲਿਆ। ਹੱਥ ਜੋੜ ਕੇ ਕਰਾਂ ਅਰਦਾਸ, ਸੁਣੀ ਮੇਰੀ ਬਾਜਾਂ ਵਾਲਿਆ।
ਮੇਰੀ ਟੁੱਟਦੀ ਪਈ ਏ ਆਸ, ਸੁਣੀ ਮੇਰੀ ਬਾਜਾਂ ਵਾਲਿਆ। ਮੇਰੀ ਟੁੱਟਦੀ ਪਈ ਏ ਆਸ, ਸੁਣੀ ਮੇਰੀ ਬਾਜਾਂ ਵਾਲਿਆ।
ਮੇਰੀ ਟੁੱਟਦੀ ਪਈ ਹੈ ਆਸ, ਸੁਣੀ ਮੇਰੀ ਬਾਜਾਂ ਵਾਲਿਆ। ਮੇਰੀ ਟੁੱਟਦੀ ਪਈ ਹੈ ਆਸ, ਸੁਣੀ ਮੇਰੀ ਬਾਜਾਂ ਵਾਲਿਆ।
ਮੇਰੀ ਟੁੱਟਦੀ ਪਈ ਹੈ ਆਸ, ਸੁਣੀ ਮੇਰੀ ਬਾਜਾਂ ਵਾਲਿਆ। ਮੇਰੀ ਟੁੱਟਦੀ ਪਈ ਏ ਆਸ, ਸੁਣੀ ਮੇਰੀ ਬਾਜਾਂ ਵਾਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।